ਕਿਸ ਤਰ੍ਹਾਂ ਦੇਖਦੇ ਹੋ ਅੱਜ ਦਾ ਰੋਡ ਸ਼ੋਅ? ਇੱਕ aam aadmi party ਵਾਲੇ ਵੀ ਰੋਡ ਸ਼ੋਅ ਕੱਢਣ ਦੇ ਆ।
ਗੱਲ ਇਹ ਆ ਕਿ ਅੱਜ ਗਿੱਲ ਸਾਹਿਬ ਨੇ ਤੇ ਸਾਡੇ ਹਰਮਨ ਸੇਖੋਂ ਜੀ ਨੇ, ਅੱਜ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜਾ ਰੋਡ ਸ਼ੋਅ ਆ, ਇਹ ਜਿਹਨੂੰ ਕਹਿੰਦੇ ਪਿਓਰ ਰੋਡ ਸ਼ੋਅ ਆ। ਔਰ ਜਿਹੜਾ ਉਹਨਾਂ ਦਾ, ਤੁਸੀਂ ਉਹਨਾਂ ਦੇ ਰੋਡ ਸ਼ੋਅ ਵਾਲਿਆਂ ਨੂੰ ਪੁੱਛਿਆ ਜੇ, ਮੈਨੂੰ ਪਤਾ ਲੱਗਾ ਕਿ 28 ਮੋਟਰਸਾਈਕਲ ਨੇ ਔਰ 400 ਰੁਪਈਆ ਦਿਹਾੜੀ ਤੇ ਔਰ 150 ਦਾ ਤੇਲ ਕੀਤਾ। ਅੱਜ ਇੰਨੇ ਮਾੜੇ ਹਾਲਾਤ ਹੋ ਗਏ ਇਹਨਾਂ ਦੇ, aam aadmi party ਦੇ। ਅੱਜ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਅੱਜ ਤੁਸੀਂ ਆਪ ਇਸ ਰੋਡ ਸ਼ੋਅ ਤੇ ਆਉਂਦੇ ਜਿਹੜੇ ਕਿਰਾਏ ਦੇ ਮੋਟਰਸਾਈਕਲ ਲਿਆਂਦੇ ਆ, ਔਰ ਤੁਸੀਂ ਕਹਿੰਦੇ ਹੁੰਦੇ ਸੀ ਡਲਾ ਤੋਂ ਡਲਾ ਹੁੰਦਾ। ਅੱਜ patti ਵਾਲਿਆਂ ਨੇ ਡਲੇ ਜਿਹੜੇ ਆ ਉਹ aam aadmi party ਨੂੰ ਪੈ ਰਹੇ ਆ, ਔਰ ਜਿਹੜੀ ਫੁੱਲਾਂ ਦੀ ਵਰਖਾ ਉਹ patti ਵਾਲੇ ਜਿਹੜੇ ਆ ਉਹ ਸਾਡੇ ਤੇ ਕਰ ਰਹੇ ਆ। ਔਰ ਮੈਂ ਬੇਨਤੀ ਕਰਦਾ ਕਿ ਜਿਹੜਾ ਤੁਸੀਂ ਫੈਸਲਾ ਲਿਆ ਇੱਕ ਗਲਤ ਉਮੀਦਵਾਰ ਦੇ ਕੇ, ਉਹ ਨਤੀਜਾ ਜਿਹੜਾ 4 ਤਰੀਕ ਨੂੰ ਤੁਹਾਨੂੰ ਮਿਲੇਗਾ। ਔਰ ਗਿੱਲ ਸਾਹਿਬ ਤੇ ਮੈਨੂੰ ਇੰਨਾ ਭਰੋਸਾ ਇਹਨਾਂ ਦੀ ਸਾਰੀ ਸਮੁੱਚੀ ਟੀਮ ਤੇ, ਸਿੱਧੂ ਸਾਹਿਬ ਤੇ, ਸੇਖੋਂ ਸਾਹਿਬ ਤੇ, ਕਿ ਇਹ ਵਾਕਈ ਜਿਹੜੀ ਇਹਨਾਂ ਨੇ ਗੱਲ ਕਹੀ ਆ ਕਿ patti ਦੇ ਵਿੱਚੋਂ ਹੀ ਲਾਲਜੀਤ ਭੁੱਲਰ ਦੀ ਜ਼ਮਾਨਤ ਜ਼ਬਤ ਹੋ।
ਧੰਨਵਾਦ। ਤੁਸੀਂ ਦੇਖ ਹੀ ਰਹੇ ਹੋ ਕਿੰਨਾ ਉਤਸ਼ਾਹ ਵਾ। ਇਹ ਵੇਖੋ, ਜਿਹੜੀ 1 ਤਰੀਕ ਨੂੰ ਯੂਥ ਨੇ ਡਟ ਕੇ ਜ਼ੀਰਾ ਸਾਹਿਬ ਨੂੰ ਵੋਟਾਂ ਪਾ ਕੇ ਫਤਵਾ ਦੇ ਕੇ ਜਿਤਾਉਣਾ ਵਾ। ਤੇ ਲਾਲਜੀਤ ਨਾਲ ਵੇਖ ਹੀ ਲਿਆ, ਦਿਹਾੜੀਆਂ ਤੇ ਇਹ ਗੱਲ ਨਹੀਂ ਬਣਦੀ। ਤੇ ਹੈ ਕੋਈ ਇਹ ਜਿਹੜੀ ਜ਼ਬਾਨ ਆ, ਜ਼ਬਾਨ ਉਹ ਬੰਦੇ ਨੂੰ ਤਾਂ ਲੈ ਕੇ
ਜ਼ਬਾਨ ਦਾ ਮੁੱਲ ਹੈ ਵੱਡਾ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਦੇਖ ਰਹੇ ਹੋ ਪੂਰਾ ਵੱਡਾ ਪਿਆਰ ਸਤਿਕਾਰ ਸਾਡੇ ਨਾਲ ਆ ਭਰਾ।
ਉਧਰ ਕਿੰਨੇ ਰੋਡ ਫਿਰ ਚੱਲਦੇ ਪਏ ਮੋਟਰਸਾਈਕਲ?
ਉਹ ਸਰ ਤਾਂ ਅਸੀਂ ਵੇਖ ਹੀ ਲੈਣਾ, ਸਾਰੀ ਰਿਪੋਰਟ ਤੁਹਾਡੇ ਕੋਲ। ਜਿਹੜਾ ਕੋਈ ਸਵਾਲ ਉਹਨੂੰ ਪੁੱਛਦੇ ਜੇ, ਉਹ ਤੋਂ ਜਵਾਬ ਤੇ ਮਿਲਦਾ ਨਹੀਂ।